ਤੇ ਅੱਜ ਝੋਟੇ ਮਗਰ ਪਾਤੀਆਂ ਕਿੰਨੀਆਂ? 24। ਦੂਜਾ ਮੀਡੀਅਮ ਪਾ ਕੇ ਨਾ 2000 ਚੱਕਰ ਤੇ ਚਲਾ।
ਬਹਿ ਗਿਆ, ਬਹਿ ਗਿਆ, ਬਹਿ ਗਿਆ।
ਪਤਾ ਲੱਗਦਾ ਵੀ ਅੱਗੋਂ ਐ ਲੱਗਦਾ ਕੋਈ ਫੜ ਕੇ ਖਿੱਚਣ ਹੀ ਲੱਗ ਗਿਆ ਹੋਵੇ। 200 ਚੱਕਰ ਤੋੜਦਾ, ਚੱਕਰ ਤੋੜਦਾ, ਸਵਾਦ ਨਹੀਂ ਆਉਂਦਾ ਉਹਨਾਂ। ਉਹ ਵੀ 2000 ਚੱਕਰ ਤੇ ਆ, ਭੈਣ ਚੋ ਨਾਲ ਹੀ ਆਉਂਦਾ ਉਹ ਵੀ। ਹਾਂ ਬਣ ਗਿਆ ਨਾ, ਇਧਰੋਂ ਟਰੈਕਟਰ ਨਾਲ ਹੀ ਰੱਖੀ ਗਿਆ ਤਾਂ ਨਾਲ ਹੀ ਰੱਖੀ ਗਿਆ। ਪਤਾ ਨਹੀਂ ਸਾੜਤਾ ਹੀ। ਵੇਖ ਨਹੀਂਗਾ, 4x4 ਦਾ ਫਰਕ ਹੈਗਾ, ਆਪਾਂ ਨੂੰ ਮੰਨਣਾ ਹੀ ਪਊਗਾ।
ਹਾਂਜੀ, ਮੁੰਡਾ ਸੰਧੂਆਂ ਦਾ।
ਜੀ ਲੈ ਮਿੱਤਰੋ, ਕਰਤਾ ਇਹਦਾ ਵਲੌਗ ਸ਼ੁਰੂ ਤੇ ਆਪਾਂ ਵਾਹੁਣ ਲੱਗ ਗਏ ਆ ਪੈਲੀ। ਤੇ ਅੱਜ ਝੋਟੇ ਮਗਰ ਪਾਤੀਆਂ ਕਿੰਨੀਆਂ? 24। 24 ਤਵੀਆਂ ਤੇ ਉਹਦੇ ਮਗਰ 18 ਐ ਇੰਡੋ ਫਾਰਮ। ਆ ਲੈ ਮੈਚਿੰਗ ਕਰਕੇ ਆਇਆ? ਨਹੀਂ ਹੋਈ ਨਹੀਂ, ਥੋੜਾ ਜਿਹਾ ਫਰਕ ਰਹਿ ਗਿਆ। ਤੇ ਚੱਲ ਚਲੋ ਉੱਤੇ ਫਿਰ ਚਲਾ ਕੇ ਵੇਖੀਏ। ਇਹ ਪਾਈ ਤੂੰ ਦੂਜੇ ਮੀਡੀਅਮ ਚ, ਲਾ ਕੇ ਵੇਖੀਏ ਗੇੜਾ ਕੀ ਕਰਦਾ। ਅੱਜ ਪਹਿਲੀ ਵਾਰੀ ਪਾਈਆਂ ਇਹਦੇ ਮਗਰ 24 ਤਵੀਆਂ ਤੇ ਦੇਖਦੇ ਆ ਲਾਉਂਦਾ ਜ਼ੋਰ ਜ਼ਾਰ ਕਿ ਨਹੀਂ ਲਾਉਂਦਾ। ਤੇ ਦਿਖਾਉਣੇ ਤੁਹਾਨੂੰ ਮਿੱਤਰੋ। 24 ਤਵੀਆਂ ਤੇ ਦੂਜਾ ਮੀਡੀਅਮ। ਵਧੀਆ ਖਿੱਚੀ ਫਿਰਦਾ ਵੀ ਵੈਸੇ ਤਾਂ, ਕਮਾਲ ਆ। 2000 ਚੱਕਰ ਤੇ ਕਰ, 2000 ਚੱਕਰ ਤੇ ਕਰ, 2000 ਚੱਕਰ ਤੇ। ਪਤਾ ਨਹੀਂ ਗੇਅਰ ਕਿਹੜਾ ਪਾਤਾ, ਕੀ ਕੀਤਾ ਇਹਨੇ? ਤੀਜਾ ਮੀਡੀਅਮ। ਉਹ ਗੱਲ ਸੁਣ ਓਏ, ਦੂਜਾ ਮੀਡੀਅਮ ਪਾ ਕੇ ਨਾ 2000 ਚੱਕਰ ਤੇ ਚਲਾ। ਚੱਲ। ਪਹਿਲੇ ਹਾਈ 'ਚ ਚਲਾ, ਨਹੀਂ ਤਾਂ ਪਹਿਲੇ ਹਾਈ 'ਚ, ਪਹਿਲਾ ਹਾਈ। ਸੈੱਟ ਆ, ਸੈੱਟ ਆ। ਮੇਰੇ ਹਿਸਾਬ ਨਾਲ ਜਿੰਨਾ ਯਾਰ ਸੈੱਟ ਵੱਡਾ, ਜ਼ੋਰ ਓਨਾ ਘੱਟ ਲਵਾਉਂਦਾ। ਹੁਣ ਆਹ 24 ਤਵੀਆਂ।
1800 ਐ ਲੱਗਦਾ ਜ਼ਿਆਦਾ ਤਿੰਗਦਾ ਜਿਹਾ ਆਉਂਦਾ ਤੇ ਇਦਾਂ ਦਾ ਨਾਰਮਲੀ ਤੁਰਿਆ ਆਉਂਦਾ। ਹੁਣ ਪਹਿਲਾ ਹਾਈ ਆ, ਪਹਿਲੇ ਹਾਈ ਚ ਆ। ਦੂਜਾ ਵਾਲਾ ਪੰਗੇ ਲੈਣੇ ਇਹਨੇ ਹੁਣ ਝੱਟ। ਦੂਜੇ 'ਚ ਨਹੀਂ ਤੁਰਨਾ। ਓਹੋ, ਦੂਜਾ ਚੱਲ ਚੱਲ, ਤੁਰ ਪਿਆ, ਤੁਰ ਪਿਆ ਦੂਜੇ 'ਚ ਵੀ। ਪਰ ਨਹੀਂ, ਉਹ ਇਹ ਤਾਂ ਧੱਕਾ ਧੱਕਾ ਵੀਰ ਜੀ। ਪਹਿਲਾ ਵਾਲਾ ਬਾਪੂ ਆ ਗਿਆ, ਉਹਨੇ ਕਹਿਣਾ ਤੇਲ ਫੂਕੀ ਨੇ, ਪੈਲੀ ਵੀ ਵਾਹ ਲਓ। ਓਏ ਦੂਜਾ ਤੀਜਾ ਮੀਡੀਅਮ ਲਾ, ਤੀਜਾ ਮੀਡੀਅਮ। ਹਾਂ, ਟਰੈਕਟਰ ਗਰਮ ਹੋਣ ਦੇ ਚੱਕਰ 'ਚ ਹੁਣ ਖੁੱਲ ਬਹੁਤ ਗਿਆ। ਆਵਾਜ਼ ਵੇਖੋ ਕਿੰਨਾ ਫਰਕ ਪੈ ਗਿਆ ਆਵਾਜ਼ ਦਾ, ਆਉਂਦਾ ਨਾ ਪਹਾੜ ਦਾ। ਦੂਜਾ ਲਾ, ਦੂਜਾ। ਦੂਜੇ ਮੀਡੀਅਮ 'ਚ ਸਹੀ ਚੱਲਦਾ, ਪਹਿਲੇ ਹਾਈ 'ਚ ਤੇ ਦੂਜੇ ਮੀਡੀਅਮ 'ਚ। 4x4 ਲਾਇਆ ਲਾਇਆ। ਚਲੋ ਮੈਂ ਬਹਿਨਾ ਉੱਤੇ ਹੁਣ, ਉੱਤੇ ਬਹਿ ਕੇ ਦਿਖਾਉਣੇ ਆ ਤੁਹਾਨੂੰ ਕਿੰਨੇ ਚੱਕਰ ਤੋੜਦਾ। ਪਹਿਲੇ ਹਾਈ 'ਚ ਕਿੰਨੇ ਚੱਕਰ ਤੋੜਦਾ 2000 ਚੱਕਰ ਤੇ ਕਰਕੇ, ਦੂਜੇ ਮੀਡੀਅਮ 'ਚ, ਪਹਿਲੇ ਮੀਡੀਅਮ 'ਚ ਤਾਂ ਫਾਇਦਾ ਹੀ ਨਹੀਂ ਕੋਈ।
ਪਰਵਾਹ ਨਹੀਂ ਮੈਂ ਦੂਜੇ ਦੀ ਮਾਂ, ਪਹਿਲਾਂ ਦੂਜਾ ਵਧੀਆ ਚੱਲਦਾ।
ਪਹਿਲੇ ਹਾਈ 'ਚ, ਦੂਜਾ ਮੀਡੀਅਮ ਤੇ ਪਹਿਲਾ ਹਾਈ ਵਧੀਆ ਵਾ।
ਹਾਂ, ਤੀਜੇ ਦਾ ਬਹਿੰਦਾ ਵਾ ਤੇ ਦੂਜਾ ਹੀ ਚੱਲ।
ਨਹੀਂ, ਦੂਜੇ ਦਾ ਆਪਾਂ ਐਵੇਂ ਪੰਗੇ ਲੈਨੇ ਆ।
ਹਾਂ।
ਲੈ ਵੀ ਮਿੱਤਰੋ, ਦੂਜਾ ਮੀਡੀਅਮ ਤੇ 2000 ਚੱਕਰ, ਲੈਫਟ ਪੂਰੀ ਥੱਲੇ, ਲੈਫਟ ਪੂਰੀ ਥੱਲੇ ਆ ਤੇ 1800 ਚੱਕਰ ਦੇ 200 ਚੱਕਰ ਤੋੜਦਾ, ਜ਼ਿਆਦਾ ਹੀ ਆ ਵੈਸੇ। ਇਹੀ ਮੋਡੀਫਾਈ ਕਰਾਇਆ ਹੋਵੇ ਮਸਾਂ 50 ਚੱਕਰ ਤੋੜੇ। ਇਹ ਤਾਂ ਪਹਿਲਾ ਹਾਈ ਲਾ ਕੇ ਦੇਖਦੇ ਆ, ਪਹਿਲਾ ਹਾਈ ਤੇ 2000 ਚੱਕਰ। ਹਾਂ, ਆਹ ਤੋਰਾ ਠੀਕ ਆ ਪਹਿਲੇ ਹਾਈ 'ਚ।
ਪਹਿਲੇ ਹਾਈ ਚ ਵੀ ਓਨੇ ਹੀ ਚੱਕਰ ਤੋੜਦਾ, 200। ਲੈ ਵੀ ਆ ਗਿਆ ਬਈ ਇੰਡੋ ਫਾਰਮ। ਹਾਂ, ਦੰਦ ਕੱਢਦਾ, ਗਰਮੀ ਲੱਗਦੀ ਹੋਣੀ। ਬਿਠਾਉਣੇ ਉਹਨੂੰ ਇਹਦੇ ਤੇ ਬਿਠਾਉਣੇ ਉਹਦੇ ਤੇ ਮੈਂ ਹੋਣਾ। ਉਹੀ 200 ਚੱਕਰ ਤੋੜਦਾ ਵਾ ਪਹਿਲੇ ਹਾਈ 'ਚ। ਪਰ ਫੇਰ ਵੀ ਮੈਨੂੰ ਐਂ ਲੱਗ ਰਿਹਾ ਜਿਵੇਂ ਤਾਂ 18 ਤਵੀਆਂ ਨਾਲੋਂ ਘੱਟ ਜ਼ੋਰ ਲੱਗਦਾ ਪਿਆ। ਇਹ ਮੇਰਾ ਨਾ ਜਿੰਨਾ ਸੈੱਟ ਵੱਡਾ ਉਨਾ ਪੱਧਰਾ ਚੱਲਣ ਕਰਕੇ ਤੇ ਜ਼ੋਰ ਘੱਟ ਲਵਾਉਂਦੀਆਂ। ਲੈ ਵੀ ਭੈਣ ਕੰਮ ਹੀ ਬਹੁਤ ਨਿਬੜਦਾ ਏਦਾਂ ਦਾ। 2 ਕਿੱਲੇ, 1.5-2 ਕਿੱਲੇ ਕੱਢ ਵੀ ਦਿੱਤੇ ਆ। ਉਧਰ ਲੱਗ ਗਿਆ ਮੱਛਰ ਮਾਰਨ ਉੱਪਰ। ਪਰ ਤੋੜਦਾ ਚੱਕਰ, ਸਵਾਦ ਨਹੀਂ ਆਉਂਦਾ ਉਹਦਾ। ਚੱਕਰ ਤੋੜਦਾ ਨਾ ਸਵਾਦ ਨਹੀਂ ਆਉਂਦਾ। ਲੈ ਚਲਾ ਦੋ ਹੁਣ, ਚਲਾ ਦੋ। ਟੁੱਟ ਗਿਆ ਕੁਛ? ਕਿਵੇਂ ਕਿਵੇਂ? ਅੱਛਾ ਕ੍ਰਾਸ, ਉਹ ਕਦੋਂ ਨਾਲ ਲੱਗਦਾ? ਹਾਂ।
ਉਹ 'ਚ ਗੈਪ ਘੱਟ ਆ, ਕ੍ਰਾਸ ਦੇ ਗਰੀਸ ਦੇਣ ਵਾਲਾ ਲੱਗਿਆ ਹੋਇਆ ਜਿਹੜਾ, ਉਹ ਨਾਲ ਘਿਸੜਦਾ ਉਹਦੇ।
ਤੇ ਕ੍ਰਾਸ ਉਦਣ ਵੀ ਇਹੀ ਸੀ ਕਿ ਅੱਜ ਬਦਲਿਆ ਗਿਆ?
ਇਹ ਸਾਰਾ ਕੁਝ ਹੀ ਹੋਰ ਹੈ ਅੱਜ।
ਅੱਛਾ ਅੱਛਾ, ਠੀਕ ਆ। ਇਹ ਅੱਜ ਕੇ ਇਹ ਆਪਣਾ ਗੋਪੀ ਵਾਲੇ ਆ ਨਾ?
ਇਹ ਗੋਪੀ ਵਾਲੇ।
ਪਲਾਉ ਵੀ?
ਪਲਾਉ ਹਲੇ ਦੇਖਦਾ ਕਿਹੜਾ ਆਉਂਦਾ।
ਉਹੀ ਆਊਗਾ ਗੋਪੀ ਵਾਲੇ।
ਕਹਿ ਤਾਂ 11 ਕੁ ਵਜੇ ਦਾ ਫੋਨ ਮਾਰਿਆ ਹੋਇਆ।
ਠੀਕ ਆ। ਪਲਾਉ ਕੱਲ ਚਾਚੇ ਨੇ ਮੈਨੂੰ ਕਿਹਾ ਸੀ ਰਾਤ ਆਪਣੇ ਪਲਾਉ।
ਸੈੱਟ ਆਉਣਾ ਇਹਦਾ।
ਹੈਂ? ਪੰਗੇ ਲੈਂਦਾ ਵਾ, ਪਤਾ ਨਹੀਂ ਹੁਣ ਗੇਅਰਾਂ 'ਚ ਪਾ ਪਾ ਵੇਂਹਦਾ ਹੋਣਾ।
ਇਹ ਤਾਂ ਛੋਟਾ ਹੈ।
ਛੋਟਾ, ਪਹਿਲਾ ਹਾਈ ਚੁੱਪ ਕਰਕੇ ਲਈ ਜਾਵੇ।
ਪਹਿਲਾ ਹਾਈ ਵਧੀਆ ਹੁੰਦਾ ਇਹਦਾ। ਮੀਡੀਅਮ ਤਾਂ ਨਹੀਂ ਹੈਗਾ ਉਹ 'ਚ?
ਹੈਗਾ। ਮੀਡੀਅਮ, ਮੀਡੀਅਮ, ਮੀਡੀਅਮ ਹੈਗਾ ਹੀ ਤੇਰੀ ਮੀਡੀਅਮ? ਯਾਦ ਨਹੀਂ। ਸ਼ਾਇਦ ਹੋਵੇ।
ਇੱਕ ਗੇੜਾ ਦੇ ਕੇ ਦੇਖਦਾ।
ਹਾਂ।
ਮੈਂ ਧੱਕਾ ਕਰਨਾ, ਨਾ ਛਤਰੀ ਨਾ ਡੈਕ ਉਹਦੇ ਕੋਲ।
ਕਿਵੇਂ?
ਨਾ ਛਤਰੀ ਨਾ ਡੈਕ ਉਹਦੇ ਕੋਲ।
ਆਹੋ, ਗਰਮੀ ਲੱਗਦੀ ਹੋਊਗੀ ਉਹਨੂੰ। ਤਾਂ ਮੈਂ ਕਿਹਾ ਸੀ ਆ ਜਾ ਇਹਦੇ ਤੇ, ਕਹਿੰਦਾ ਨਹੀਂ ਚਲਾ ਤੂੰ। ਮੈਂ ਕਹਿੰਦਾ ਫੁੱਫੜ ਜਿੰਨੇ ਸੈੱਟ ਵੱਡੇ ਜ਼ੋਰ ਘੱਟ ਲਵਾਉਂਦੇ।
ਇਹ ਤਾਂ ਪਤਾ ਹੀ ਹੈ। ਤੇ 14 ਪਾ ਲੈ ਭੈਣ ਖੁੱਬੂ।
ਉਹ 18 ਭੈਣ ਚੋ ਜਿਵੇਂ ਇਹਨਾਂ ਦਾ ਬਾਂਗ ਦੀ ਪੈਂਦੀ ਆਉਂਦੀ ਤੇ ਨਹੀਂ ਜ਼ੋਰ ਤਾਂ ਚੱਲ ਲੱਗਦਾ ਪਿਆ ਵਾ।
ਨਹੀਂ ਨਹੀਂ, ਐਂ ਤਾਂ ਲੱਗੂਗਾ।
ਹਾਂ, ਓਨਾ ਨਹੀਂ ਲੱਗਦਾ ਪਿਆ ਵੀ ਜਿਵੇਂ।
ਇਹ ਹੁਣ ਤੂੰ ਕਹਿਰ ਮਾਰੀ ਆ ਪਹਿਲਾਂ?
ਹਾਂ, ਪਹਿਲਾਂ ਕਾਰ।
ਕਾਰ ਤੇ ਜ਼ਿਆਦਾ ਖੋਲ੍ਹਣੀਆਂ ਤਵੀਆਂ ਯਾਰ ਤੂੰ। ਕਾਰ ਘੱਟ ਖੋਲਿਆ ਕਰ, ਕਾਰ ਤੇ ਘੱਟ ਖੋਲਿਆ ਕਰੋ ਹਮੇਸ਼ਾ।
ਫੁੱਲ ਹੀ ਖੋਲ੍ਹਦੀਆਂ।
ਅੱਛਾ। ਜਿਹੜੀਆਂ ਗਾਚੀਆਂ ਬਣ ਗਈਆਂ ਵੱਡੀਆਂ, ਇਹ ਹੁਣ ਦੋਹਰ ਚ ਵੀ ਓਡੀਆਂ ਓਡੀਆਂ ਪਈਆਂ ਨੇ। ਜਦੋਂ ਤੂੰ ਕਹਿਰ ਘੱਟ ਖੋਲ ਕੇ ਲਾਉਂਦਾ, ਉਦੋਂ ਮੈਂ ਉਹਨੂੰ ਉਹਦੇ ਵਾਲੇ ਚ ਵੀ ਬੰਦ ਕਰਾਈਆਂ ਉਹਦੀਆਂ ਤਵੀਆਂ।
ਅੱਛਾ।
ਹਾਂ, ਨਰਿੰਦਰ ਵਾਲੇ ਚ।
ਵੀ ਘੱਟ ਚਾਹੀਦੀ ਆ।
ਕਹਿਰ ਵਾਲੇ ਚ, ਕਹਿਰ ਵਾਲਾ ਹੀ ਐ ਬਣ ਜੂ ਜਿਵੇਂ ਤੇਰਾ ਆਹ ਬਣਿਆ ਹੋਇਆ।
ਪੱਧਰਾ।
ਦੌਰ ਵਾਲੇ ਚ ਤਾਂ ਜਮੀ ਬਚਦਾ ਹੀ ਕੁਛ ਨਹੀਂ। ਜਦੋਂ
ਵੇ ਪੁੱਠੀ ਨਾ ਹੋਵੇ ਪੈਲੀ, ਕੁਤਰੀ ਆ।
ਕਿੱਥੇ ਤੱਕ ਖਾਲੀ ਪੱਟੀ ਗਈ ਨਾ, ਕਿੱਡਾ ਕਿੱਡਾ ਮੰਨ ਲਓ ਕਿ ਆਹ ਬਣ ਗਿਆ, ਮਤਲਬ ਕਿ ਆਹ ਐਡੀ ਐਡੀ ਗਾਚੀ ਪਈ ਆ। ਇਹਦੇ ਇੰਨੀਆਂ ਇੰਨੀਆਂ ਬਣ ਜਾਣੀਆਂ ਜਦੋਂ ਤੂੰ ਦੋਹਰ ਕਰਨੀ ਆ, ਤੇ ਕਿਤੇ ਜੇ ਪਹਿਲਾਂ ਹੀ ਇੰਨੀਆਂ ਹੋਣ।
ਆਹੋ, ਦੋਹਰ ਚ ਹੋਰ ਕੁਤਰੀਆਂ ਜਾਣੀਆਂ।
ਦੋਹਰ ਚ ਰਹਿੰਦਾ ਹੀ ਕੁਛ ਨਹੀਂ ਇਹਦੇ ਪੱਲੇ।
ਆ ਹੁਣ ਇੱਕ ਸੀਨ ਲਾ ਕੇ ਹੋਰ ਫਿਰ ਘਟਾਵਾਂਗੇ ਥੋੜੀਆਂ ਹੋਰ।
ਨਾ ਨਾ, ਦੋਹਰ ਚ ਵਧਾ ਲਓ। ਦੋਹਰ ਚ ਇੱਕ ਵਧਾ ਕੇ ਬਰੀਕ ਕਰ ਦੋ ਉਹਨੂੰ, ਡੂੰਘਾ ਲੱਗ ਜਾਂਦਾ ਨਾ ਦੋਹਰ ਚ ਫਿਰ। ਜੇ ਟਰੈਕਟਰ ਸੌਖਾ, ਪਹਿਲ ਚ ਤਾਂ ਭੱਜਿਆ ਫਿਰਦਾ ਰਹਿੰਦਾ, ਭੱਜਿਆ ਤਾਂ ਚੱਲ ਉਹ ਵੀ ਫਿਰਦਾ।
ਹਾਂ।
ਪਰ ਇਹ ਵੀ ਆਹ ਗਾਚੀਆਂ ਐਡੀਆਂ ਐਡੀਆਂ ਖਾਲੀਆਂ ਨਹੀਂ ਪੈਂਦੀਆਂ। ਇੱਕ ਤੁਸੀਂ ਵਾਹੁੰਦੇ ਅੰਦਰ ਜੇ ਪਤਾ ਨਹੀਂ ਕਿਵੇਂ ਹਲਾਈ ਨਹੀਂ ਵਲਦੇ ਤੁਸੀਂ, ਤੇ ਦੋਹਰ ਚ ਵੀ ਸਾਰੇ ਚ ਬੁੜਕੀ ਜਾਂਦਾ ਟਰੈਕਟਰ।
ਨਹੀਂ ਨਹੀਂ, ਮੈਂ ਤਾਂ ਇਦਾਂ ਹੀ ਵਾਹੁਣਾ ਨਾਲ ਰੱਖ ਕੇ।
ਸਿੱਧੀ ਤਾਂ ਹਲਾਈ ਆ।
ਨਹੀਂ ਨਹੀਂ, ਆ ਨਾਲ ਹਜੇ ਤਾਂ ਹੁਣ ਚ ਟਰੈਕਟਰ ਮੁੜਦਾ ਨਹੀਂ ਸੀ ਨਾ।
ਕਿਹੜੇ ਚ ਵਾਹਨਾ ਓਏ? ਕਿਹੜਾ ਭਰ ਗਿਆ ਤਾ?
ਨਹੀਂ, ਇਹ ਮੀਡੀਅਮ ਹਾਈ, ਮੀਡੀਅਮ ਤਾਂ ਨਹੀਂ ਹੈਗਾ ਇਹਦੇ ਚ। ਇਹ ਮੀਡੀਅਮ ਨਹੀਂ ਹੈਗਾ, ਚੇਤਾ ਹੀ ਨਹੀਂ ਭੈਣ ਚੋ, ਇਹ ਮੀਡੀਅਮ ਨਹੀਂ ਹੈਗਾ। ਉਹ ਅੱਜ ਵਿਚਾਰਾ ਫੇਰ ਜ਼ੋਰ ਲੱਗੂ ਹੁੰਦਾ। ਲੈ ਵੀ ਬਰਾਬਰ। ਉਹ ਵੀ 2000 ਚੱਕਰ ਤੇ ਆ ਭੈਣ ਚੋ, ਨਾਲ ਹੀ ਆਉਂਦਾ ਉਹ ਵੀ। ਬਰਾਬਰ ਹੀ ਆਉਂਦਾ, ਬਰਾਬਰ ਹੀ। ਹੁਣ ਰਹਿ ਚੱਲਿਆ ਪਿੱਛੇ। ਆਉਂਦੇ ਤੇ ਉਹ ਨਾਲੇ ਨਾ ਯਾਰ ਤੂੰ ਉਧਰ ਨਾ ਲਿਆਇਆ ਕਰ, ਜਦੋਂ ਟਰੈਕਟਰ ਮੁੜਨ ਲੱਗ ਜਾਂਦਾ ਨਾ, ਇੱਧਰ ਰੱਖਿਆ ਕਰ, ਫਿਰ ਵੱਟ ਨਹੀਂ ਬਣਦੀ ਉਹ ਜਿਹੜੀ, ਸਮਝਿਆ? ਨਾਲ ਦੀ ਨਾਲ ਮੋੜਿਆ ਜਾਏਗਾ, ਪਰ ਦੂਰ ਫੇਰ ਲਾਈਏ, ਟਰੈਕਟਰ ਭੁੜਕਦਾ ਬਹੁਤ ਆ।
ਹਾਂ, ਤੇਰੇ ਬਾਰੇ ਭੈਣ ਨੂੰ ਬੜੀਆਂ ਐਡੀਆਂ ਐਡੀਆਂ।
ਨਹੀਂ, ਉਹ ਤਾਂ ਵਿੱਚੋਂ ਵਿੱਚੋਂ ਗੇੜੇ ਲੱਗੇ ਹੋਏ ਆ। ਮੈਂ ਤਾਂ ਐਂ ਵਾਹੀ ਕੱਲ ਵੀ, ਜਿਵੇਂ ਆਹ ਹੁਣ ਥਾਂ ਬਣ ਗਿਆ ਨਾ, ਇਧਰੋਂ ਟਰੈਕਟਰ ਨਾਲ ਹੀ ਰੱਖੀ ਗਿਆ ਤਾਂ ਨਾਲ ਹੀ ਰੱਖੀ ਗਿਆ।
ਬਸ ਠੀਕ ਆ।
ਚੱਲ ਉਹ ਚਲਾ, ਮੈਂ ਇਹਦੇ ਤੇ ਹੋ ਜਾਣਾ। ਕਿਹੜੇ ਚਲਾਉਣਾ ਪਿਆ ਇਹ? ਪਹਿਲੇ ਹਾਈ ਚ?
ਹਾਂ।
ਚੱਲ ਠੀਕ ਆ, ਉਹ ਵੀ ਪਹਿਲੇ ਹਾਈ ਚ ਹੀ।
ਬਾਂਹ ਜਿਹੜੀ ਰਹਿ ਗਈ ਸੀ ਮਾੜੀ ਮੋਟੀ।
ਹਾਂ, ਫੋਨ ਮੇਰਾ ਹੱਥ ਉਹਦੇ ਤੇ ਆ। ਚੱਲ ਅੰਦਰ ਪਿਆ, ਗਾਣੇ ਲਾ ਲਈਂ। ਪਾਣੀ ਦੇ ਯਾਰ, ਪਾਣੀ ਪੀਏ। ਨਾਲ ਦੀ ਨਾਲ ਮੋੜੀ ਜਾਇਆ ਕਰ ਚੰਗਾ, ਫਿਰ ਵੱਟ ਨਹੀਂ ਬਣਦੀ, ਪੱਧਰੀ ਰਹਿੰਦੀ ਪੈਲੀ। ਪਾਣੀ ਫੜਾ।
ਕੀ ਹੋ ਗਿਆ?
ਪਤਾ ਨਹੀਂ, ਸਾੜਤਾ ਹੀ।
<laughs> ਉਹ ਨਹੀਂ, ਜਦੋਂ ਨਾ ਵੱਜਾ ਇਹ ਉਖਲੀ 'ਚ, ਇੱਕ ਹੀ ਸਾਲੇ ਝਮੱਕਾ ਮਾਰਿਆ, ਬੰਦ ਹੋ ਗਿਆ।
ਭੈਣ ਚੋ ਬੇਸਾਂ ਬੂਸਾਂ ਤਾਂ ਨਹੀਂ ਉੱਡ ਗਈਆਂ?
ਉਸ ਤੋਂ ਬਾਅਦ ਨਹੀਂ, ਹਾਂ, ਮੈਂ ਫਿਰ ਬੰਦ ਕਰਕੇ ਵੀ ਚਲਾਇਆ ਨਾ, ਬਾਅਦ ਚੋਂ ਹੂੰ ਹਾਂ ਹੀ ਨਹੀਂ ਕੀਤੀ ਕੋਈ ਇਹਨੇ।
ਕੀ ਹੋਇਆ ਹੋਊ ਤੇਰੇ ਹਿਸਾਬ ਨਾਲ?
ਸੁੱਚ ਸੜੀ ਲੱਗਦੀ ਆ ਵੀ, ਹੀਟ ਹੋਈ ਪਈ।
ਬਸ।
ਸਿੱਧੀਆਂ ਜੋੜ ਦਿੰਨੇ ਤਾਰਾਂ। ਪੇਚਕਸ ਦੇ ਵਿੱਚ ਹੈਗਾ।
ਲੱਭਦਾ।
ਪੇਚਕਸ ਜਾਂ ਤਾਰ ਜੀ ਕੋਈ ਆ।
ਲੱਭਿਆ ਕੁਛ? ਹੈਂ?
ਸੁੱਚ ਖਰਾਬ ਹੋ ਗਈ।
ਤਾਂ ਹੀ ਮੋਮਬੱਤੀ ਉਹ ਤਾਂ ਹੀ ਉਹ ਸਾੜੀ ਪਈ ਆ ਟੇਪ।
ਹਾਲ ਫੇਰਨ ਲੱਗਿਆ। ਹੀਟ ਹੋ ਗਈ ਸੁੱਚ। ਸੁੱਚ ਦਿਖਾ ਲਾ, ਸੁੱਚ ਬਣਦੀ ਪਤਾ ਨਹੀਂ ਕੀ ਨਹੀਂ ਇਹ। ਜਾਂ ਤਾਰਾਂ ਸਿੱਧੀਆਂ ਜੋੜ ਦਾਂਗੇ ਯਾਰ ਇੱਕ ਵਾਰੀ, ਤੂੰ ਚਲਾ। ਆਹ ਰਹਿ ਗਏ, ਚਾਰ ਗੇੜੇ ਰਹਿ ਗਏ ਆ।
ਚਲ।
ਸਟਾਰਟ।
ਹਾਂ।
ਲੈ ਵੀ ਮਿੱਤਰੋ, ਜਿਹੜੇ ਕਹਿੰਦੇ ਨਾ ਵੀ ਜੱਟ ਤਾਂ ਕਮਲੇ ਆ, ਐਡੇ ਟਰੈਕਟਰ ਲਈ ਜਾਂਦੇ ਆ, ਵੀ 4x4 ਦਾ ਕੀ ਫਾਇਦਾ ਐਵੇਂ ਹਨਾ, ਵੀ ਵੇਖੋ ਵੇਖ ਲਈ ਜਾਂਦੇ ਆ। ਬਈ ਵੇਖੋ ਵੇਖ ਨਹੀਂਗਾ, 4x4 ਦਾ ਫਰਕ ਹੈਗਾ ਏ, ਆਪਾਂ ਨੂੰ ਮੰਨਣਾ ਹੀ ਪਊਗਾ। ਮੈਂ ਹੁਣ ਤੁਹਾਨੂੰ ਬਿਨਾਂ 4x4 ਤੋਂ ਪਹਿਲੇ ਹਾਈ 'ਚ 24 ਤਵੀਆਂ ਚਲਾ ਕੇ ਦਿਖਾਉਣਾ, ਤੇ ਤੁਸੀਂ ਆਪ ਹੀ ਦੇਖਿਓ ਟਰੈਕਟਰ ਕਿੰਨੇ RPM ਤੋੜਦਾ, ਕਿੰਨਾ ਲੋਡ ਲੈਂਦਾ। ਕਰੀਏ ਸਟਾਰਟ?
ਚੱਲ।
ਪਹਿਲਾ ਹਾਈ, ਗੇਅਰ ਕੱਢਿਆ ਹੋਇਆ ਦਿਖਾ ਦੇ ਸਾਰਿਆਂ ਨੂੰ, ਆ ਜਾ।
ਗੇਅਰ ਕੱਢਿਆ ਆ।
ਗੇਅਰ ਕੱਢਿਆ ਹੋਇਆ। ਪਹਿਲਾ ਹਾਈ ਆ ਵੀ ਦਿਖਾ ਦੇ, ਸਿੱਧਾ ਰੱਖ ਕੈਮਰਾ ਤੇ। ਉਧਰੋਂ ਪਹਿਲਾ ਹਾਈ।
ਚੱਲ।
ਪੂਰੀ ਥੱਲੇ।
ਲੈਫਟ ਥੱਲੇ ਜਮਾਂ। ਕਿੰਨਾ ਦਬਦਾ ਪਿਆ। ਬਹਿੰਦਾ ਜਾਂਦਾ। ਬਹਿ ਗਿਆ, ਬਹਿ ਗਿਆ, ਬਹਿ ਗਿਆ। ਬਹੁਤ ਚੱਕਰ ਤੋੜਦਾ ਪਿਆ ਬਿਨਾਂ 4x4 ਤੋਂ ਤਾਂ। ਬਈ ਫਾਇਦਾ ਤਾਂ ਹੈਗਾ 4x4 ਦਾ, ਮੈਂ ਇਹ ਤਾਂ ਮੰਨਣਾ ਪਊਗਾ। ਬਹਿੰਦਾ ਜਾਂਦਾ ਹੌਲੀ ਹੌਲੀ।
ਇਹ ਹੁਣ ਤੁਸੀਂ ਦੇਖ ਲਿਆ ਬਾਈ ਬਿਨਾਂ 4x4 ਤੋਂ, ਹਨਾ? ਤੇ ਹੁਣ ਮੈਂ ਤੁਹਾਨੂੰ 4x4 ਲਾ ਕੇ, ਇਹੀ ਗੇਅਰ ਪਹਿਲੇ ਹਾਈ 'ਚ ਤੇ ਫੁੱਲ ਹੀ ਲੈਫਟ ਥੱਲੇ ਸੁੱਟ ਕੇ, ਤੇ ਤੁਸੀਂ ਆਪ ਦੱਸਿਓ ਫਰਕ ਹੈਗਾ ਕਿ ਨਹੀਂ ਹੈਗਾ। ਹੈ ਬਈ, ਚਲਾਈਏ?
ਚੱਲ ਬਈ।
ਆਹ ਗੇਅਰ ਹੁਣ ਲਾਉਣ ਲੱਗਾ।
ਲਾ ਦੇ, ਲਾ ਦੇ।
ਪਹਿਲਾ ਹਾਈ।
ਚੱਲ।
ਹੁਣ ਨਹੀਂ ਪਰਵਾਹ ਕਰਦਾ ਕੋਈ। ਭੋਰਾ ਨਹੀਂ ਮਹਿਸੂਸ ਕਰਾਉਂਦਾ ਪਿਆ ਹੁਣ ਤਾਂ। ਨਾ ਦਬਦਾ ਪਿਆ, ਉਦਾਂ ਤਾਂ ਦਬੀ ਜਾਂਦਾ ਇਹ। ਹੁਣ ਆਉਂਦਾ ਸ਼ੂਕਦਾ, ਅੱਗੇ ਤਾਂ ਬੈਠੀ ਜਾਂਦਾ ਸੀ, ਬੈਠੀ ਜਾਂਦਾ ਸੀ। ਗੇਅਰ ਵੱਡਾ ਪਤਾ ਲੱਗਦਾ। ਦੂਜਾ, ਤੀਜਾ ਮੀਡੀਅਮ, ਤੀਜਾ ਮੀਡੀਅਮ, ਤੀਜਾ ਮੀਡੀਅਮ। ਫਿਰ ਵੀ ਭੱਜਿਆ ਆਉਂਦਾ।
4x4 ਚ ਤੀਜੇ ਮੀਡੀਅਮ ਵੀ ਤੁਰਿਆ ਆਉਂਦਾ ਨਾ ਟਰੈਕਟਰ।
ਹਾਂ।
ਹੁਣ ਕੱਟ ਕੇ ਤੀਜੇ ਮੀਡੀਅਮ ਤੁਰ ਕੇ ਦਿਖਾ ਦੇ।
ਜਾ ਕੱਟ।
ਟਰੈਕਟਰ ਇਹੀ ਤੁਰ ਕੇ ਦਿਖਾ ਦੇ। ਕੱਟ।
ਚੱਲ।
ਕਿਆ ਕਹਿਣਾ?
ਤੁਰਨਾ ਹੀ ਨਹੀਂ। ਇਹਨੇ ਉਹ ਉੱਥੇ ਜਾ ਕੇ ਬਹਿ ਜਾਣਾ ਫੇਰ। ਉਹ ਤਾਂ 4x4 ਨਾਲ ਨਹੀਂ ਬਹਿੰਦਾ ਸੀ, ਉਹ ਬਹਿੰਦਾ ਜਾਂਦਾ, ਬਹਿੰਦਾ ਜਾਂਦਾ। ਜਾਨ ਨਿਕਲਣ ਲੱਗ ਗਈ ਵਿਚਾਰੇ ਦੀ। ਮੋੜ ਤੇ ਤਾਂ ਬਾਹਲਾ ਦਬਦਾ ਪੈਣਾ 4x4 ਤੇ ਤਾਂ। ਬਹਿ ਚੱਲਿਆ, ਬਹਿ ਚੱਲਿਆ। 4x4 ਲਾਤਾ ਹੁਣ। ਉਸੇ ਲਈ ਐਂ ਲੱਗਦਾ ਇੱਕ ਇੰਜਣ ਹੀ ਹੋਰ ਰੱਖ ਦਿੰਦੇ ਵਿੱਚ, ਉਸੇ ਲਈ ਇੰਨੀ ਜਾਨ ਵੱਧ ਜਾਂਦੀ। ਹੁਣ ਨਹੀਂ ਦਬਦਾ ਪਿਆ।
ਹਾਂ ਬਈ, ਦੱਸ ਵੀ ਹੈਗਾ ਫਰਕ ਕਿ ਨਹੀਂ?
ਬਹੁਤ ਫਰਕ ਆ, ਐਂ ਲੱਗਦਾ ਇੰਜਣ ਹੀ ਇੱਕ ਹੋਰ ਰੱਖ ਦਿੰਦਾ ਵਿੱਚ।
ਉੱਤੇ ਬੈਠਾ ਜ਼ਿਆਦਾ ਵੀਡੀਓ ਸ਼ਾਇਦ ਓਨਾ ਨਹੀਂ ਲੱਗਦਾ ਹੋਊਗਾ, ਪਰ ਜਦੋਂ ਉੱਤੇ ਬੈਠਾ ਨਾ ਬੰਦਾ, ਉਹਨੂੰ ਪਤਾ ਲੱਗਦਾ ਵੀ ਅੱਗੋਂ ਐਂ ਲੱਗਦਾ ਕੋਈ ਫੜ ਕੇ ਖਿੱਚਣ ਹੀ ਲੱਗ ਗਿਆ ਹੋਵੇ। ਉਹ ਤਾਂ ਅਸੀਂ ਉੱਥੋਂ ਪੈਲੀ ਲੰਘਾ ਲੰਘਾ ਕੇ ਪੋਲੀ ਕਰਤੀ ਸੀ, ਤਵੀਆਂ ਕਿ ਖੋਲੀਆਂ ਬਹੁਤ ਹੋਈਆਂ।
ਹਾਂ।
ਫੇਰ ਵੀ ਆ ਫਰਕ ਤਾਂ 4x4 ਦਾ ਤਾਂ ਫਾਇਦਾ ਹੈਗਾ ਹੀ ਹੈਗਾ, ਆਪਾਂ ਨੂੰ ਪਤਾ।
ਉਹ ਉੱਥੇ ਤਾਂ ਬਈ
ਜੇ ਮਗਰ ਸੰਦ ਵੱਡੇ ਆ, ਜੇ ਹੁਣ ਇਹਦੇ ਏਡੇ 4x4 ਮਗਰ ਪਾ ਕੇ ਆਪਣੀਆਂ ਉਹੀ 16 ਜਾਂ 14 ਤਵੀਆਂ, ਫੇਰ ਤਾਂ ਕੋਈ ਫਾਇਦਾ ਨਹੀਂ ਬਈ, ਫੇਰ ਤਾਂ ਤੇਲ ਖਵਾਉਣੀ ਆ। ਜੇ 4x4 tractor ਚਲਾਉਣਾ ਤੇ ਫਿਰ ਸੰਦ ਵੀ ਓਡੇ ਚਾਹੀਦੇ ਆ। ਹੁਣ 24 ਤਵੀਆਂ ਇਹਦੇ ਮਗਰ, ਤੇ ਤੁਸੀਂ ਆਪ ਹੀ ਦੇਖ ਲਓ।
ਫਰਕ ਤਾਂ ਹੈ ਬਈ, ਇਹ ਤਾਂ ਮੰਨਣਾ ਪਊ।
ਮੰਨਣਾ ਪਊਗਾ। ਪਰ ਇਹ ਆ ਟਰੈਕਟਰ ਵੈਸੇ ਨਾ ਸਵਾਦ ਨਹੀਂ ਆਉਂਦਾ ਚਲਾਉਣ ਦਾ ਉਹ।
ਹਾਂ।
ਭਾਲਦਾ ਇਹ।
ਯਾ, ਯਾ। <laughs> ਕੋਈ ਨਾ, ਉਹ ਵੀ ਦਿਖਾਵਾਂਗੇ।
ਸਵਾਦ ਨਹੀਂ ਆਉਂਦਾ ਚਲਾਉਣ ਦਾ।
ਅੱਛਾ।
ਐਵੇਂ ਕਹੀ ਜਾਈਏ ਨਾ, ਅਰੇ ਓਨਾ ਜ਼ੋਰ ਵੀ ਨਹੀਂ ਮਾਰਦਾ। ਇਹ ਮੋਡੀਫਾਈ ਕਰਾਇਆ ਹੋਵੇ ਭੈਣ ਚ, ਇਹੀ ਭਾਵੇਂ ਭੈਣ ਦੂਜਾ ਹਾਈ, ਜਿਵੇਂ ਦੂਜਾ ਹਾਈ ਲਾਇਆ ਸੀ ਮੈਂ ਉੱਥੇ ਤੇ ਨਹੀਂ ਤੁਰਿਆ ਟਰੈਕਟਰ, ਤੇ ਇਹੀ ਕਿਤੇ ਮੋਡੀਫਾਈ ਕਰਾਇਆ ਹੁੰਦਾ ਤੇ ਭੈਣ ਚ ਦੂਜੇ ਹਾਈ ਚ ਪਰਵਾਹ ਹੀ ਨਹੀਂ ਕਰਨੀ ਸੀ।
ਹਜੇ ਹੈਗਾ ਵੀ ਨਵਾਂ ਵਾ।
ਚੱਲ ਹੈ ਤਾਂ ਨਵਾਂ ਵਾ, ਪਰ ਫੇਰ ਵੀ ਓਨਾ ਸਵਾਦ ਨਹੀਂ ਆਉਂਦਾ ਚਲਾਉਣ ਦਾ। ਦਬਦਾ ਟਰੈਕਟਰ, ਦਬੀ ਜਾਂਦਾ ਵਾ। ਪਰ ਆਪਾਂ ਤਾਂ ਚਲੋ ਇਹ ਦਿਖਾਉਣਾ ਇਹ ਵੀ 4x4 ਦਾ ਫਰਕ ਹੈਗਾ ਕਿ ਨਹੀਂ ਹੈਗਾ। ਚੱਲ ਬਾਹਲਾ ਲੰਮੀ ਹੋ ਗਈ ਹੋਣੀ ਵੀਡੀਓ ਹਨਾ, ਕੱਟੀ ਨਾ, ਚੱਲ ਐਂਡ ਕਰ ਹੀ ਦਿੰਨੇ ਆ।
ਕਰ ਦੇ ਫਿਰ।
ਲੈ ਵੀ ਕੰਮ ਆਪਣੀ ਪੈਲੀ ਗਈ ਵਾਹੀ ਤੇ ਬਾਪੂ ਕਹਿੰਦਾ ਹਲ ਆਪਾਂ ਅੱਜ ਨਹੀਂ ਫੇਰਨੇ, ਅੱਜ ਪਈ ਰਹਿਣ ਦੋ ਪੈਲੀ ਇਦਾਂ ਜਿਹੜੀ ਪਰਾਲੀ ਪਰੂਲੀ ਵਿੱਚ ਨੱਪੀ ਗਈ ਆ ਨਾ, ਕੱਲ ਨੂੰ ਆਪਾਂ ਟਰੈਕਟਰ ਚਲਾਉਂਦੇ ਨਹੀਂ। ਤੇ ਅੱਜ ਦੀਵਾਲੀ ਆ ਹੁਣ।
ਹੈਪੀ ਦੀਵਾਲੀ ਸਾਰਿਆਂ ਨੂੰ।
ਦੀਵਾਲੀ ਸਾਰਿਆਂ ਨੂੰ। ਹੁਣ ਅਸੀਂ ਵੀ ਨਹਾ ਧੋ ਕੇ ਤੇ ਵਾਲ ਵੂਲ ਕਟਾ ਕੇ ਆਈਏ ਹਨਾ।
ਹਾਂ, ਮੈਂ ਵੀ ਜਾਣਾ ਨਾਲ ਤੇਰੇ।
ਮਿਲਦੇ ਆ, ਜੇ ਵਲੌਗ ਵਧੀਆ ਲੱਗਿਆ ਤਾਂ ਸ਼ੇਅਰ ਕਰਿਓ, ਲਾਈਕ ਕਰਿਓ। ਆਹ ਹਲ ਮੈਨੂੰ ਕਹਿਣਾ ਪੈ ਰਿਹਾ ਆਪਦੇ ਨੂੰ, ਮੈਂ ਲੱਗਦਾ ਕੀ ਐਵੇਂ ਮੰਗਤੇ ਜੇ ਬਣਿਆ, ਮੈਨੂੰ ਕਹਿਣਾ ਔਖਾ ਜਿਹਾ ਲੱਗਦਾ।
ਮੰਗਤੇ ਨਹੀਂ ਹੁੰਦੇ।
ਸਾਰੇ ਹੀ ਕਹਿੰਦੇ।
ਇਹ ਤਾਂ ਲੋਕਾਂ ਦਾ ਪਿਆਰ ਹੈ।
ਪਰ ਮੈਨੂੰ ਐਂ ਹੁੰਦਾ ਵੀ ਯਾਰ ਜਿੰਨੇ ਪਿਆਰ ਦੇਣਾ ਨਾ ਉਹਨੂੰ, ਜਿੰਨੇ ਕਰਨਾ ਸਬਸਕ੍ਰਾਈਬਰ, ਉਹਨੇ ਉਦਾਂ ਵੀ ਕਰ ਹੀ ਦੇਣਾ। ਉਹਨੇ ਜ਼ਰੂਰੀ ਕਹਿਣ ਨਾਲ ਆਪਾਂ ਨੂੰ ਕਿਸੇ ਨੂੰ ਕਹੀ ਜਾਵਾਂਗੇ ਆਹ ਕੰਮ ਕਰ, ਆਹ ਕੰਮ ਕਰ, ਉਹਨੇ ਬਈ ਜੀ ਨਹੀਂ ਕਰਨਾ ਤੇ ਨਹੀਂ ਕਰਨਾ।
ਸਹੀ ਗੱਲ
ਜੇ ਉਹਦਾ ਦਿਲ ਆ ਜਾਂ ਆਪਾਂ ਕਿਸੇ ਨੂੰ ਪਸੰਦ ਆਵਾਂਗੇ, ਉਹਨੇ ਆਪੇ ਕਰ ਲੈਣਾ। ਤੇ ਮਿਲਦੇ ਆਪਾਂ ਅਗਲੇ ਵਲੌਗ 'ਚ। ਹੁਣ ਕੱਲ ਨੂੰ ਤਾਂ ਆਪਾਂ ਟਰੈਕਟਰ ਚਲਾਉਣੇ, ਪਰਸੋਂ ਚਲਾਵਾਂਗੇ ਤੇ ਪਾਵਾਂਗੇ 15 ਹਲ, 15 ਹਲਾਂ ਤੇ ਫਿਰ ਵੀਡੀਓ ਬਣਾਵਾਂਗੇ।
ਚਲੋ, ਧੰਨਵਾਦ।